और बंदे उठा ना खड़ा हो ना,
ਆਰਾਮ ਨਾਲ ਥੱਲੇ ਹੱਥ ਲਾਓ।
बराबर रखो, बराबर बराबर रखना, बराबर ਉੱਚਾ।
बराबर ਆਰਾਮ ਨਾਲ ਲੜੀਆਂ। ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਗਣੇਸ਼ ਭਗਵਾਨ ਕੀ ਜੈ। ਗਣਪਤੀ ਗਣੇਸ਼ ਭਗਵਾਨ ਕੀ ਜੈ। ਆਰਾਮ ਦੇ, ਆਰਾਮ ਦੇ। ਗਣਪਤੀ ਬੱਪਾ ਮੋਰੀਆ, ਗਣਪਤੀ ਬੱਪਾ ਮੋਰੀਆ, ਗਣਪਤੀ ਬੱਪਾ ਮੋਰੀਆ, ਮੋਰੀਆ, ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ, ਬੋਲੋ ਗਣਪਤੀ ਗਣੇਸ਼ ਭਗਵਾਨ ਕੀ।
मेरी बात सुनो, चार।
सब पहले कहेंगे गणेश जी महाराज की। मैं सभी नगर निवासियों को और बूथ मार्केट गणेश बूथ मार्केट की ओर से धन यानी कि उनका धन्यवाद करता हूं, क्योंकि पंद्रह साल से इस बूथ मार्केट में गणेश उत्सव मना रहे हैं और सभी लोगों को और शहरवासियों को प्रार्थना भी करते हैं कि आओ गणेश बूथ मार्केट में गणेश जी का दीदार करो, अपने जीवन को सफल बनाओ और सबसे पहले गणेश की पूजा करो और अपने इष्ट देव को मानते हुए आप सभी से प्रार्थना है कि आओ गणेश जी का आशीर्वाद प्राप्त करो। और
ਇਸੇ ਗਣਪਤੀ ਮਹਾਰਾਜ ਜੀ ਤੇ ਮੈਨੂੰ ਇੰਨਾ ਵਿਸ਼ਵਾਸ ਹੈ, ਇੱਥੇ ਜਿੰਨੀ ਵੀ ਸੰਗਤ ਆਈ ਹੈ, ਮੈਨੂੰ ਨਹੀਂ ਉਹਨਾਂ ਨੂੰ ਵਿਸ਼ਵਾਸ ਹੈ, ਇਸੇ ਗਣਪਤੀ ਮਹਾਰਾਜ ਦੇ ਵਿੱਚ ਅਸੀਂ ਜੋ ਕੁਝ ਵੀ ਮੰਗਿਆ ਸਾਨੂੰ ਉਹਨੂੰ ਵੱਧ ਚੜ੍ਹ ਕੇ ਮਿਲਿਆ। ਤਾਂ ਹੀ ਕਰਕੇ ਅਸੀਂ ਪੰਦਰਾਂ ਸਾਲ ਤੋਂ ਜਿਹੜਾ ਕਿ ਅਸੀਂ ਗਣੇਸ਼ ਉਤਸਵ ਮਨਾ ਰਹੇ ਹਾਂ, ਜਿਹੜੇ ਕਿ ਇਹ ਪਹਿਲੇ ਪਹਿਲੇ ਮੂਰਤੀ ਆਈ ਸੀ ਗਣਪਤੀ ਮਹਾਰਾਜ ਜੀ ਨੇ, ਸ਼੍ਰੀ ਰਾਜ ਖੁਰਾਨਾ ਜੀ ਨੇ ਸਾਨੂੰ ਦਿੱਤੀ, ਅਸੀਂ ਜੈਪੁਰ ਤੋਂ ਲੈ ਕੇ ਆਏ। ਉਸ ਤੋਂ ਬਾਅਦ ਅਸੀਂ ਗਣੇਸ਼ ਉਤਸਵ ਮਾਲੂਮ ਚਾਲੂ ਕੀਤਾ। ਉਹਨਾਂ ਨੇ ਨਾਲ ਆਸ਼ੀਰਵਾਦ ਨਾਲ ਇਹ ਜਿਹੜਾ ਗਣੇਸ਼ ਉਤਸਵ ਸਾਨੂੰ ਬੜੀ ਵੱਧ ਚੜ੍ਹ ਕੇ ਸਾਨੂੰ ਉੱਚਾ ਕੀਤਾ ਔਰ ਸਾਨੂੰ ਆਸ਼ੀਰਵਾਦ ਦਿੱਤਾ। ਅਸੀਂ ਇਸ ਕਰਕੇ ਇਸ ਬੂਥ ਮਾਰਕੀਟ ਦਾ ਨਾਮ ਹੀ ਸ਼੍ਰੀ ਗਣੇਸ਼ ਬੂਥ ਮਾਰਕੀਟ ਹੈ ਔਰ ਗਣੇਸ਼ ਉਤਸਵ ਧੂਮ ਧਮਾਕੇ ਨਾਲ ਮਨਾਇਆ ਜਾਂਦਾ।
ਆਮ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਮੌਕੇ?
ਅਸੀਂ ਇਹ ਕਹਾਂਗੇ, ਸਭ ਤੋਂ ਪਹਿਲੇ ਜੇ ਕਿ ਆਪਾਂ ਘਰ ਦੇ ਵਿੱਚ ਕੋਈ ਵੀ ਕੰਮ ਕਰਦੇ ਹਾਂ, ਸਭ ਤੋਂ ਪਹਿਲੇ ਗਣੇਸ਼ ਜੀ ਦਾ ਭੋਗ ਲਓ, ਗਣਪਤੀ ਮਹਾਰਾਜ ਜੀ ਦਾ ਭੋਗ ਲਓ, ਮਾਤਾ ਪਿਤਾ ਨੂੰ ਆਪਣਾ ਆਸ਼ੀਰਵਾਦ ਦਿਓ ਲਓ ਤੇ ਮਾਤਾ ਪਿਤਾ ਨੂੰ ਨਾਲ ਹੀ ਗਣਪਤੀ ਮਹਾਰਾਜ ਜੀ ਖੁਸ਼ ਹੋਣਗੇ। ਅਸੀਂ ਇਸ ਲਈ ਕਹਿੰਦੇ ਹਾਂ ਸਭ ਨੂੰ ਗਣਪਤੀ ਮਹਾਰਾਜ ਜੀ ਦੀ ਪਹਿਲੇ ਹੀ ਪੂਜਾ ਹੁੰਦੀ ਹੈ, ਸਭੀ ਦੇਵੀ ਦੇਵਤਾ ਤੋਂ ਪਹਿਲੇ ਗਣਪਤੀ ਮਹਾਰਾਜ ਜੀ। ਕੋਈ ਵੀ ਤੁਹਾਡੇ ਸ਼ੁਭ ਕੰਮ ਹੋਵੇ, ਪਹਿਲੇ ਗਣਪਤੀ ਮਹਾਰਾਜ ਜੀ ਨੂੰ ਭੋਗ ਲਗਾਓ, ਉਸ ਤੋਂ ਬਾਅਦ ਸ਼ੁਭ ਕੰਮ ਕੀਤਾ ਜਾਵੇ। ਬੋਲ ਗਣਪਤੀ ਗਣੇਸ਼ ਭਗਵਾਨ ਕੀ।
ਪਵਨ ਮੁਕੇਜਾ ਜੀ, ਪਹਿਲੇ ਤਾਂ ਗਣਪਤੀ ਬਾਬਾ ਜੀ ਦੀ ਜੈ। ਇਹ ਪਵਨ ਜੀ, ਲਗਭਗ ਪੰਦਰਾਂ ਸਾਲ ਤੋਂ ਅਸੀਂ ਇਹ ਗਣੇਸ਼ ਬੂਥ ਮਾਰਕੀਟ ਦੇ ਵਿੱਚ ਗਣੇਸ਼ ਉਤਸਵ ਮਨਾ ਰਹੇ ਹਾਂ। ਇਹ ਗਣੇਸ਼ ਦੀ ਮੂਰਤੀ ਤੇ ਗਣੇਸ਼ ਬੂਥ ਮਾਰਕੀਟ ਦਾ ਨਿਰਮਾਣ ਇਹ ਰਾਜ ਖੁਰਾਨਾ ਜੀ ਨੇ ਸਾਨੂੰ ਇਸੀ ਰਸਤੇ ਪਾਇਆ। ਗਣੇਸ਼ ਮੂਰਤੀ ਵੀ ਜੈਪੁਰ ਤੋਂ ਰਾਜ ਖੁਰਾਨਾ ਦੀ ਬਦੌਲਤ ਇੱਥੇ ਆਈ, ਇਸੀ ਗਣੇਸ਼ ਬੂਥ ਮਾਰਕੀਟ ਵਿੱਚ ਵਿਰਾਜਮਾਨ ਹੋਇਆ। ਢਾਈ ਸੌ ਦੁਕਾਨਾਂ ਵੀ ਫਰੀ ਗਣੇਸ਼ ਬੂਥ ਮਾਰਕੀਟ ਨੂੰ ਜਿਹੜੀ ਹੈ ਰਾਜ ਖੁਰਾਨਾ ਦੀ ਦੇਣ ਹੈ। ਤੇ ਅਸੀਂ ਉਹੀ ਬੂਟਾ ਜਿਹੜਾ ਲੱਗਿਆ ਹੋਇਆ, ਰਾਜ ਖੁਰਾਨਾ ਜੀ ਸਾਡੇ ਵਿੱਚ ਨਹੀਂ ਹੈ, ਪਰ ਇਹ ਵੱਖ-ਵੱਖ ਹਰ ਸਾਲ ਜਿਹੜਾ ਗਣੇਸ਼ ਉਤਸਵ ਬੜਾ ਧੂਮਧਾਮ ਨਾਲ ਜਿਹੜਾ ਹੈ ਇੱਥੇ ਮਨਾਇਆ ਜਾਂਦਾ। ਢਾਈ ਸੌ ਦੁਕਾਨਾਂ ਦੇ ਯੋਗਦਾਨ ਨਾਲ ਸਾਡੀਆਂ ਬੱਚੀਆਂ, ਮਾਵਾਂ, ਭੈਣਾਂ ਜਿਹੜੇ ਵੀ ਇੱਥੇ ਨੇੜੇ ਤੇੜੇ ਇਸ ਵਾਰਡ ਦੇ ਹੈ, ਉਹ ਸਾਰੇ ਇੱਥੇ ਆਨੰਦ ਲੈਂਦੇ ਆ। ਹਰ ਵਾਰ ਤਿਉਹਾਰ ਅਸੀਂ ਇੱਥੇ ਗਣੇਸ਼ ਬੂਥ ਮਾਰਕੀਟ ਮਨਾਉਂਦੇ ਆ। ਵੱਖ-ਵੱਖ ਸਾਨੂੰ ਬੜੀਆਂ ਪਰੇਸ਼ਾਨੀਆਂ ਵੀ ਆਈਆਂ, ਪਰ ਬਾਬਾ ਜੀ ਦਾ ਆਸ਼ੀਰਵਾਦ ਹੈ, ਗਣੇਸ਼ ਉਤਸਵ ਬੜਾ ਹਰ ਸਾਲ ਧੂਮਧਾਮ ਨਾਲ ਮਨਾਇਆ ਜਾਂਦਾ। ਤੇ ਅਸੀਂ ਸਾਡੇ ਵਿੱਚ ਨਹੀਂ ਹੈ ਰਾਜ ਖੁਰਾਨਾ ਜੀ, ਪਰ ਅਸੀਂ ਉਹਨਾਂ ਨੂੰ ਸਮੇਂ-ਸਮੇਂ ਤੇ ਯਾਦ ਕਰਦੇ ਹਾਂ। ਜਿਸ ਬੰਦੇ ਨੇ ਢਾਈ ਸੌ ਦੁਕਾਨਾਂ ਫ੍ਰੀ ਦਿੱਤੀਆਂ, ਦਸ ਦਸ ਹਜ਼ਾਰ ਰੁਪਏ ਕਾਰੋਬਾਰ ਵਾਸਤੇ ਦਿੱਤਾ, ਇਹੋ ਜਿਹੇ ਬੰਦਿਆਂ ਦੀ ਜਿਹੜੀ ਹੈ ਬੜੀ ਲੋੜ ਹੈ ਸਮਾਜ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ। ਅੱਜ ਗਣੇਸ਼ ਜੀ ਦੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਕਰਦੇ ਹਾਂ, ਬਈ ਇਹੋ ਜਿਹੇ ਯੋਧਾ ਆਣ ਤੇ ਇਹੋ ਜਿਹੇ ਮੰਦਰ ਬਣਨ, ਇਹੋ ਜਿਹੀਆਂ ਮੂਰਤੀਆਂ ਆਣ, ਇਹੋ ਜਿਹਾ ਜਿਹੜਾ ਸ਼ਰਧਾ ਭਾਵ ਦੇ ਨਾਲ ਅਸੀਂ ਨੱਚਦੇ ਰਹੀਏ, ਝੂਮਦੇ ਰਹੀਏ ਤੇ ਇਹੋ ਜਿਹਾ ਕੋਈ ਯੋਧਾ ਜੰਮੇ ਜਿਹੜਾ ਸਾਨੂੰ ਫਿਰ ਜਿਹੜਾ ਗਰੀਬਾਂ ਨੂੰ ਜਿਹੜੀਆਂ ਪੰਜ ਸੱਤ ਸੌ ਦੁਕਾਨਾਂ ਦੇ ਕੇ ਫਿਰ ਅਸੀਂ ਇਹੀ ਗਣੇਸ਼ ਉਤਸਵ ਜਿਹੜੇ ਮਨਾਈਏ।